ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋਈ ਹੈ ਔਰ ਹੋ ਰਹੀ ਹੈ ਲਗਾਤਾਰ। ਪੰਚਾਇਤੀ ਚੋਣਾਂ ਦੇ ਦੌਰਾਨ ਲਗਾਤਾਰ ਇਲਜ਼ਾਮਬਾਜ਼ੀ ਤੇ ਦੋਸ਼ਾਂ ਦਾ ਸਿਲਸਿਲਾ ਜਾਰੀ ਹੈ। ਹੁਣ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਸਵਾਲ ਚੁੱਕੇ ਨੇ, ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਕਰੜੇ ਹੱਥੀਂ ਲਿਆ ਔਰ ਨਾਲ ਹੀ ਪੰਜਾਬ ਸਰਕਾਰ ਦੇ ਉੱਤੇ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਵਾਲ ਚੁੱਕਦਿਆਂ ਹੋਇਆਂ ਪ੍ਰਤਾਪ ਸਿੰਘ ਬਾਜਵਾ ਨੇ ਕਿਹੜੇ-ਕਿਹੜੇ ਦੋਸ਼ ਲਗਾ ਦਿੱਤੇ ਨੇ। ਹੁਣ ਇਸ ਤੋਂ ਬਾਅਦ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਆਪਣੇ ਪਾਰਟੀ ਵਰਕਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਪਾਰਟੀ ਦੇ ਮੁੱਖ ਦਫ਼ਤਰ ਪੁੱਜ ਜਾਣ, ਜਿਨ੍ਹਾਂ ਦੇ ਕਾਗਜ਼ ਰੱਦ ਹੋ ਗਏ ਜਾਂ ਕੋਈ ਹੋਰ ਅੜਿੱਕੇ ਬਣ ਗਏ, ਸਬੂਤਾਂ ਦੇ ਸਹਿਤ ਆ ਜਾਣ ਤੇ ਅਸੀਂ ਲੀਗਲ ਟੀਮ ਤਿਆਰ ਕੀਤੀ ਹੈ। ਦੂਜੇ ਪਾਸੇ ਕਾਂਗਰਸ ਦੇ ਵੱਲੋਂ ਵੀ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ ਔਰ ਪ੍ਰਤਾਪ ਸਿੰਘ ਬਾਜਵਾ ਨੇ ਇਸ ਗੱਲ ਦਾ ਜ਼ਿਕਰ ਕੀਤਾ ਔਰ ਦੋਸ਼ ਲਾਏ ਨੇ। ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਹੈ ਜਾਂ ਫਿਰ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਇਸ ਨੂੰ ਲੈ ਕੇ ਜਿਹੜੀਆਂ ਗੱਲਾਂ ਆਖੀਆਂ ਨੇ ਉਸ ਦੇ ਬਾਰੇ ਜ਼ਿਕਰ ਕਰ ਦਿੰਦੇ ਹਾਂ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਤੇ ਰਾਜ ਦੀ ਸੱਤਾ ਦੀ ਦੁਰਵਰਤੋਂ ਕਰਦੇ ਹੋਏ ਪੰਚਾਇਤੀ ਚੋਣਾਂ ਵਿੱਚ ਲੋਕਤੰਤਰੀ ਪ੍ਰਕਿਰਿਆ ਦੀ ਯੋਜਨਾਬੱਧ ਤਰੀਕੇ ਨਾਲ ਭੰਗ ਕਰਨ ਦੀ ਤਿੱਖੇ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਪ੍ਰਤਾਪ ਬਾਜਵਾ ਨੇ ਮੁੱਖ ਮੰਤਰੀ ਤੇ ਦੋਸ਼ ਲਾਇਆ ਕਿ ਉਹ ਆਪ ਦੀ ਮਨਮਰਜ਼ੀ ਨਾਲ ਕੀਤੀ ਗਈ ਹੇਰਾਫੇਰੀ ਵੱਲ ਅੱਖਾਂ ਬੰਦ ਕਰਕੇ ਵੇਖ ਰਹੇ ਨੇ, ਜਿਸ ਨਾਲ ਉਹਨਾਂ ਦੀ ਸਰਕਾਰ ਦੀ ਕਿਸੇ ਵੀ ਜ਼ਰੂਰੀ ਤਰੀਕੇ ਨਾਲ ਸੱਤਾ ਨਾਲ ਜੁੜੇ ਰਹਿਣ ਦੀ ਨਿਰਾਸ਼ਾ ਦਾ ਪਰਦਾਫਾਸ਼ ਕੀਤਾ ਗਿਆ ਹੈ। ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਇੱਥੇ ਤੱਕ ਹੀ ਚੁੱਪ ਨਹੀਂ ਕੀਤੀ, ਅੱਗੇ ਵੀ ਆਖਿਆ ਕਿ ਪੰਚਾਇਤੀ ਚੋਣ ਪ੍ਰਕਿਰਿਆ ਨੂੰ ਧੋਖਾਧੜੀ ਦੱਸਦਿਆਂ ਬਲਾਕ ਵਿਕਾਸ ਤੇ panchayat ਅਫਸਰਾਂ ਯਾਨੀ ਕਿ ਬੀਡੀਪੀਓਜ਼ ਨੂੰ ਮਨਘੜਤ ਆਧਾਰ ਤੇ ਵਿਰੋਧੀ ਉਮੀਦਵਾਰਾਂ ਦੀਆਂ ਨਾਮਜ਼ਦਗੀਆਂ ਰੱਦ ਕਰਨ ਦੇ ਹੁਕਮ ਜਾਰੀ ਕਰਨ ਦਾ ਵੀ ਦੋਸ਼ ਲਾ ਦਿੱਤਾ ਹੈ ਕਿ ਬੀਡੀਪੀਓ ਨੇ ਸਥਾਨਕ ਆਮ ਆਦਮੀ ਪਾਰਟੀ ਦੇ ਸੱਤਾ ਧਿਰ ਦੇ ਜਿਹੜੇ ਲੀਡਰ ਸੀ ਉਹਨਾਂ ਦੇ ਕਹਿਣ ਦੇ ਉੱਤੇ ਕਾਗਜ਼ ਰੱਦ ਕੀਤੇ ਨੇ। ਇਹ ਸਿਖਰ ਤੋਂ ਨਿਰਦੇਸ਼ਿਤ ਇੱਕ ਗਣਿਤ ਅਤੇ ਭਿਆਨਕ ਸਾਜ਼ਿਸ਼ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਉਹਨਾਂ ਦੇ ਸਾਥੀਆਂ ਨੇ ਚੋਣ ਮਸ਼ੀਨਰੀ ਨੂੰ ਹਾਈਜੈਕ ਕਰ ਲਿਆ ਤੇ ਯਕੀਨੀ ਬਣਾਉਣ ਲਈ ਕਿ ਉਹਨਾਂ ਦੇ ਉਮੀਦਵਾਰਾਂ ਨੂੰ ਉਹ ਜਦ ਕਿ ਵਿਰੋਧੀ ਉਮੀਦਵਾਰਾਂ ਨੂੰ ਘੰਟਿਆਂ ਬੱਧੀ ਰੋਕਿਆ ਗਿਆ ਔਰ ਜਾਲੀ ਤਕਨੀਕੀਆਂ ਤੇ ਅਯੋਗ ਠਹਿਰਾਇਆ ਗਿਆ। ਬਾਜਵਾ ਨੇ ਸਖਤ ਸ਼ਬਦਾਂ 'ਚ ਵੀ ਕਿਹਾ ਕਿ ਇਹ ਕੋਈ ਚੋਣ ਨਹੀਂ ਹੈ, ਇਹ ਸਾਡੇ ਪਿੰਡਾਂ ਤੇ ਤਾਨਾਸ਼ਾਹੀ ਨਾਲ ਕਬਜ਼ਾ ਕਰਨ ਦੀ ਗੱਲ ਹੈ। ਉਹਨਾਂ ਇਹ ਵੀ ਆਖਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨਾ ਸਾਧਦਿਆਂ ਹੋਇਆਂ ਕਿ ਉਹ ਦਿੱਲੀ ਦੁਆਰਾ ਨਿਯੰਤਰਿਤ ਇੱਕ ਕਠਪੁਤਲੀ ਨੇ ਜੋ ਜ਼ਮੀਨੀ ਪੱਧਰ ਤੇ ਲੋਕਤੰਤਰ ਦੀ ਯੋਜਨਾਬੱਧ ਤਬਾਹੀ ਵਿੱਚ ਪੂਰੀ ਤਰ੍ਹਾਂ ਸਰਗਰਮ ਨੇ। ਪ੍ਰਤਾਪ ਸਿੰਘ ਬਾਜਵਾ ਨੇ ਆਖਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਇੱਕ ਕਮਜ਼ੋਰ ਸ਼ਖਸੀਅਤ ਤੋਂ ਵੱਧ ਕੁਝ ਨਹੀਂ, ਜਿਸ ਨੇ ਦਿੱਲੀ ਵੱਲ ਵਿੱਚ ਆਪਣੇ ਰਾਜਨੀਤਿਕ ਆਕਾਵਾਂ ਨੂੰ ਹਰ ਹਰਕਤ ਕਰਨ ਦੀ ਇਜਾਜ਼ਤ ਦਿੱਤੀ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਨੇ ਦੋਸ਼ ਲਾਇਆ ਕਿ ਉਸ ਦੀ ਸਰਕਾਰ ਸਰਪੰਚਾਂ ਨੂੰ ਚੁਣ ਰਹੀ ਹੈ ਤੇ ਡਰਾ ਧਮਕਾ ਕੇ ਚੋਣ ਤੈਅ ਕੀਤੀ ਜਾ ਰਹੀ ਹੈ, ਜਦ ਕਿ ਉਹ ਸੰਵਿਧਾਨਕ ਸੁਵਿਧਾਜਨਕ ਤੌਰ ਦੇ ਉੱਤੇ ਦੂਜੇ ਤਰੀਕੇ ਨਾਲ ਦਿਖਾਇਆ ਜਾ ਰਿਹਾ ਉਸ ਨੂੰ। ਕਾਂਗਰਸੀ ਆਗੂਆਂ ਨੇ ਵੀ ਆਖਿਆ ਕਿ ਪੰਜਾਬ ਭਰ ਦੇ ਵਿੱਚ ਆਪ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਦੀ ਨਿੰਦਾ ਕਰਦਿਆਂ ਆਪ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ, ਜਿਨ੍ਹਾਂ ਦੀ ਅਗਵਾਈ ਵਿਧਾਇਕਾਂ ਅਤੇ ਸਥਾਨਕ ਨੇਤਾਵਾਂ ਨੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਚੋਣਾਂ ਨੂੰ ਲੜਾਈ ਦੇ ਮੈਦਾਨ ਵਿੱਚ ਬਦਲ ਦਿੱਤਾ ਗਿਆ, ਜਿੱਥੇ ਮਾਸਪੇਸ਼ੀ ਦੀ ਤਾਕਤ ਵੀ ਕੀਤੀ ਗਈ ਹੈ, ਮਸਲ ਪਾਵਰ ਵੀ ਵਰਤੀ ਗਈ ਹੈ। ਸੋਸ਼ਲ ਮੀਡੀਆ ਤੇ ਘੁੰਮ ਰਹੇ ਵੀਡੀਓਜ਼ ਤੇ ਪ੍ਰੈਸ 'ਚ ਰਿਪੋਰਟਰਾਂ ਰਿਪੋਰਟਾਂ ਆ ਰਹੀਆਂ ਨੇ, ਸਪਸ਼ਟ ਤੌਰ ਦੇ ਉੱਤੇ ਆਪ ਨੇਤਾ ਵੋਟਰਾਂ ਅਤੇ ਵਿਰੋਧੀ ਉਮੀਦਵਾਰਾਂ ਨੂੰ ਮਜ਼ਬੂਤੀ ਨਾਲ ਲੈਸ ਕਰਦੇ ਦਿਖਾਈ ਦੇ ਰਹੇ ਨੇ। ਭਗਵੰਤ ਮਾਨ ਦੀ ਇਹਨਾਂ ਅੱਤਿਆਚਾਰਾਂ ਤੇ ਚੁੱਪੀ ਉਹਨਾਂ ਦੀ ਗੁੰਡਾਗਰਦੀ ਤੇ ਕੋਝੀ ਹਮਾਇਤ ਤੋਂ ਇਲਾਵਾ ਕੁਝ ਹੋਰ ਨਹੀਂ। ਉਹਨਾਂ ਨੇ ਕਿਹਾ ਕਿ ਚੁੱਪ ਰਹਿਣ ਦਾ ਮਤਲਬ ਹੀ ਸਿਰਫ ਤੇ ਸਿਰਫ ਇਹ ਹੈ। ਹਾਲਾਂਕਿ aam aadmi party ਦੇ ਬੁਲਾਰੇ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹੜੇ ਕਿ ਮੈਂਬਰ ਪਾਰਲੀਮੈਂਟ ਵੀ ਨੇ, ਪਰ ਜਿਹੜੇ ਨੇ ਮਲਵਿੰਦਰ ਸਿੰਘ ਕੰਗ, ਉਹਨਾਂ ਦਾ ਇਹ ਕਹਿਣਾ ਸੀ ਕਿ ਜਿਹੜੀਆਂ ਨਾਮਜ਼ਦਗੀਆਂ ਦਾਖਲ ਹੋਈਆਂ ਨੇ ਉਹਨਾਂ ਦੀ ਗਿਣਤੀ ਦੱਸਦੀ, ਅੰਕੜੇ ਦੱਸਦੇ ਨੇ ਕਿ ਜਿਹੜੀਆਂ ਪਿਛਲੀਆਂ ਪਲਾਨ ਦੀਆਂ ਚੋਣਾਂ ਹੋਈਆਂ ਸੀ, ਪੰਚਾਇਤੀ ਚੋਣਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ, ਉਦੋਂ ਕਾਂਗਰਸ ਸੱਤਾ ਦੇ ਵਿੱਚ ਸੀ, ਉਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਵੇਲੇ ਹੋਈਆਂ, ਉਹਨਾਂ ਦੇ ਵਾਂਗ ਅਸੀਂ ਕਿਸੇ ਤਰ੍ਹਾਂ ਦੀ ਕੋਈ ਧੱਕਾਸ਼ਾਹੀ ਬਰਦਾਸ਼ਤ ਨਹੀਂ ਕੀਤੀ ਔਰ ਪੂਰੇ ਅਮਨ ਇਮਾਨ ਦੇ ਨਾਲ ਸਾਰਾ ਕੁਝ ਨੇਪਰੇ ਚਾੜਿਆ। ਗਿਣਤੀ ਦੱਸ ਰਹੀ ਹੈ ਕਿ ਲੋਕਤੰਤਰੀ ਰਾਜ ਸੰਕੇਤ ਦੇ ਰਿਹਾ। ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਈਆਂ ਗੱਲਾਂ ਵੀ ਇਸ ਦੇ ਬਿਲਕੁਲ ਉਲਟ ਆ ਰਹੀਆਂ ਨੇ। ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਹੈ ਕਿ ਚੇਤਾਵਨੀ ਦਿੱਤੀ ਹੈ ਕਿ ਆਪ ਦੀ ਨਿਯੰਤਰਣ ਤੇ ਕਬਜ਼ਾ ਕਰਨ ਦੀ ਨਿਰਾਸ਼ਾ ਨੇ ਸੂਬੇ ਵਿੱਚ ਜਿਹੜਾ ਨਿਰਾਸ਼ਾ ਜਿਸ ਤਰ੍ਹਾਂ ਦੀ ਪੈਦਾ ਕੀਤੀ ਹੈ, ਹੁਣ ਹਿੰਸਾ ਹੋਣੀ ਲਾਜ਼ਮੀ ਹੈ। ਬਾਜਵਾ ਨੇ ਕਿਹਾ ਕਿ ਸਰਕਾਰ ਸੱਤਾ ਗਵਾਉਣ ਤੋਂ ਇੰਨੀ ਡਰੀ ਹੋਈ ਹੈ ਕਿ ਸਾਡੇ ਪਿੰਡਾਂ ਨੂੰ ਹਫੜਾ ਦਫੜੀ ਤੇ ਖੂਨ ਖਰਾਬੇ ਵਿੱਚ ਡੋਬਣ ਲਈ ਤਿਆਰ ਬੈਠੀ ਹੈ। ਮੁੱਖ ਮੰਤਰੀ ਤੇ ਨਿਸ਼ਾਨੇ ਲਾਉਂਦਿਆਂ ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ ਕਿ ਮਾਨ ਦੀ ਸਰਬਸੰਮਤੀ ਬਣਾਉਣ ਤੇ ਖੋਖਲੇ ਬਿਆਨਬਾਜ਼ੀ ਵੱਲ ਵੀ ਇਸ਼ਾਰਾ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਸਰਬਸੰਮਤੀ ਨਾਲ ਸਰਪੰਚ ਚੁਣਨ ਦਾ ਪ੍ਰਚਾਰ ਕਰਨਾ ਬੜਾ ਜ਼ੋਰ ਸ਼ੋਰ ਨਾਲ ਪ੍ਰਚਾਰ ਕੀਤਾ, ਪਸੰਦ ਕੀਤਾ, ਫਿਰ ਵੀ ਉਹ ਆਪਣੇ ਪਿੰਡ ਸਤੌਜ ਨੂੰ ਵੀ ਇਕਜੁੱਟ ਨਹੀਂ ਕਰ ਸਕੇ। ਜੇਕਰ ਉਹਨਾਂ ਦੇ ਪਿੰਡ ਦੇ ਲੋਕਾਂ ਵਿੱਚ ਉਹਨਾਂ ਦੀ ਕੋਈ ਇੱਜ਼ਤ ਨਹੀਂ ਹੈ ਤੇ ਪੰਜਾਬ ਭਰ ਵਿੱਚ ਉਹਨਾਂ ਦੀ ਲੀਡਰਸ਼ਿਪ ਬਾਰੇ ਕੀ ਕਹਿਣਾ ਹੈ? ਬਾਜਵਾ ਨੇ ਇਹ ਵੀ ਮਜ਼ਾਕ ਉਡਾਇਆ ਕਿ ਭਰਮਾਂ ਖਾਲੀ ਭਾਸ਼ਣਾਂ ਤੇ ਹੋਰ ਗਲਤ ਥਾਵਾਂ ਤੇ ਉਹਨਾਂ ਦਾ ਰਾਜ ਕਾਇਮ ਹੋ ਸਕਦਾ ਹੈ, ਪਰ ਪੰਚਾਇਤੀ ਚੋਣਾਂ ਦੇ ਵਿੱਚ ਨਾਕਾਮ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ ਰਾਜ ਚੋਣ ਕਮਿਸ਼ਨ ਨੂੰ ਮਾਨ ਦੇ ਸ਼ਾਸਨ 'ਚ ਜਮਹੂਰੀ ਮਰਿਆਦਾ ਦੇ ਹੋਰ ਖੋਰੇ ਨੂੰ ਰੋਕਣ ਲਈ ਅੱਗੇ ਆਉਣ ਦੀ ਮੰਗ ਕੀਤੀ ਹੈ। ਇਹ ਸਮਾਂ ਆ ਗਿਆ ਕਿ ਚੋਣ ਕਮਿਸ਼ਨ ਇਹ ਯਕੀਨੀ ਬਣਾਉਣ ਲਈ ਦਖਲ ਦੇਵੇ ਕਿ ਇਹ ਚੋਣਾਂ ਨਿਰਪੱਖ ਢੰਗ ਨਾਲ ਕਰਵਾਈਆਂ ਜਾਣ। ਹਰ ਪਿੰਡ ਵਿੱਚ ਆਪ ਦੀਆਂ ਗੈਂਗਸਟਰ ਵਰਗੀਆਂ ਚਾਲਾਂ ਦੇ ਪਰਛਾਵੇਂ ਤੋਂ ਬਿਨਾਂ ਪੰਜਾਬ ਦਾ ਲੋਕਤੰਤਰ ਘੇਰਾਬੰਦੀ ਵਿੱਚ ਹੈ ਤੇ ਭਗਵੰਤ ਮਾਨ ਦੀ ਅਯੋਗਤਾ ਇਸ ਤਾਨਾਸ਼ਾਹੀ ਵਿੱਚ ਉਤਰਨ ਦਾ ਮੂਲ ਕਾਰਨ ਬਣੀ ਹੋਈ ਹੈ। ਇਸ ਤਰ੍ਹਾਂ ਦੇ ਤਿੱਖੇ ਬਿਆਨਬਾਜ਼ੀ ਹੋਰ ਕਰਦਿਆਂ ਪ੍ਰਤਾਪ ਸਿੰਘ ਬਾਜਵਾ ਨੇ ਅਖੀਰ ਵਿੱਚ ਇਹ ਵੀ ਐਲਾਨ ਕੀਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਕਾਰਜਕਾਲ ਨੇ ਪੰਜਾਬ ਦੀਆਂ ਲੋਕਤੰਤਰਿਕ ਸੰਸਥਾਵਾਂ ਦਾ ਹਾਲ ਹੀ ਦੇ ਵਿੱਚ ਜਿਹੜਾ ਇਤਿਹਾਸ ਵਿੱਚ ਕਿਸੇ ਹੋਰ ਸਰਕਾਰ ਨਾਲੋਂ ਵੱਧ ਨੁਕਸਾਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਕੋਈ ਆਗੂ ਨਹੀਂ, ਉਹ ਪੰਜਾਬ ਪ੍ਰਤੀ ਦੇਣਦਾਰ ਹੈ। ਉਸ ਦੀ ਨਿਗਰਾਨੀ ਹੇਠ ਲੋਕਤੰਤਰ ਨੂੰ ਲਤਾੜ ਦਿੱਤਾ ਗਿਆ ਤੇ ਸਥਾਨਕ ਸ਼ਾਸਨ ਨੂੰ ਅਪਾਹਜ ਕਰ ਦਿੱਤਾ ਗਿਆ ਤੇ ਰਾਜ ਨੂੰ ਦਿੱਲੀ ਦੇ ਹਾਕਮਾਂ ਲਈ ਖੇਡ ਦੇ ਮੈਦਾਨ ਵਿੱਚ ਸਿਮਟ ਕੇ ਰੱਖ ਦਿੱਤਾ ਗਿਆ। ਪੰਜਾਬ ਦੇ ਲੋਕ ਇਸ ਧੋਖੇ ਨੂੰ ਮਾਫ ਨਹੀਂ ਕਰਨਗੇ। ਤੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਮੁੱਖ ਮੰਤਰੀ ਅਤੇ ਆਪ ਦੋਵਾਂ ਨੂੰ ਉਹਨਾਂ ਦੇ ਨਾ ਮਾਫੀਯੋਗ ਕੰਮਾਂ ਲਈ ਜਵਾਬਦੇਹ ਠਹਿਰਾਉਣ ਦਾ ਵਾਅਦਾ ਕੀਤਾ ਗਿਆ। ਪ੍ਰਤਾਪ ਸਿੰਘ ਬਾਜਵਾ ਨੇ ਇਹਨਾਂ ਤਮਾਮ ਗੱਲਾਂ ਦੇ ਨਾਲ ਦੋਸ਼ ਵੀ ਲਾਏ ਨੇ ਔਰ ਕਾਰਗੁਜ਼ਾਰੀ ਦੇ ਉੱਤੇ ਸਵਾਲ ਵੀ ਖੜੇ ਕੀਤੇ ਨੇ। ਤੁਹਾਡਾ ਕੀ ਮੰਨਣਾ ਹੈ ਕਿ ਵਿਰੋਧੀ ਜਿਹੜੇ ਸਵਾਲ ਖੜੇ ਕਰ ਰਹੇ ਨੇ ਬਿਲਕੁਲ ਠੀਕ ਨੇ, ਜਾਇਜ਼ ਨੇ, ਜਾਂ ਫਿਰ ਜਿੰਨੀਆਂ ਗੱਲਾਂ ਤੇ ਦੋਸ਼ ਮੜੇ ਜਾ ਰਹੇ ਨੇ, ਇਹਨਾਂ ਦੀ ਸੱਚਾਈ ਕੁਝ ਹੋਰ ਹੈ। ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਸਾਂਝੇ ਕਰਿਓ। ਫਿਲਹਾਲ ਲਗਾਤਾਰ ਅੱਜ ਸਾਰਾ ਦਿਨ ਤਸਵੀਰਾਂ ਆਉਂਦੀਆਂ ਰਹੀਆਂ, ਵੱਖ-ਵੱਖ ਥਾਈਂ ਪ੍ਰੋਟੈਸਟ ਵੀ ਹੁੰਦੇ ਰਹੇ ਔਰ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਪਿੰਡਾਂ ਦੇ ਵਿੱਚੋਂ ਇਹ ਗੱਲਾਂ ਵੀ ਸਾਹਮਣੇ ਨਿਕਲ ਕੇ ਆਈਆਂ ਨੇ, ਔਰ ਜਿਨ੍ਹਾਂ ਦੇ ਨਾਮਜ਼ਦਗੀ ਪੱਤਰ ਨਹੀਂ ਦਾਖਲ ਹੋਏ ਉਹਨਾਂ ਦੇ ਵਿੱਚੋਂ ਮਾਲਵੇ ਇਲਾਕੇ ਦੇ ਵਿੱਚ ਕਈ ਲੋਕਾਂ ਨੇ ਰੋਸ ਮੁਜ਼ਾਹਰੇ ਟੈਂਕੀਆਂ ਤੇ ਚੜ੍ਹ ਕੇ ਵੀ ਕੀਤੇ ਨੇ, ਕਈਆਂ ਨੇ ਮੀਡੀਆ ਵਿੱਚ ਆ ਕੇ ਬਿਆਨ ਦਿੱਤੇ ਨੇ, ਕਈਆਂ ਨੇ ਰੋਡ ਜਾਮ ਕੀਤੇ ਨੇ, ਚਾਹੇ ਉਹ ਪਟਿਆਲਾ ਰਾਜਪੁਰਾ ਰੋਡ ਹੋਵੇ ਜਾਂ ਫਿਰ ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ ਹੋਵੇ। ਜਲਾਲਾਬਾਦ ਬਲਾਕ ਦੇ ਵਿੱਚ ਵੀ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਸੀ, ਦੇਖਣ ਨੂੰ ਮਿਲੀਆਂ। ਪਰ ਹੁਣ ਜਿਹੜੇ ਵਿਰੋਧੀਆਂ ਨੇ ਸਵਾਲ ਚੁੱਕੇ ਨੇ, ਕਿ ਇਹ ਸਵਾਲ ਹੀ ਬਣ ਕੇ ਰਹਿ ਜਾਣਗੇ ਜਾਂ ਕਦੇ ਇਸ ਦਾ ਜਵਾਬ ਵੀ ਮਿਲੇਗਾ, ਇਸ ਦੇ ਬਾਰੇ ਤਾਂ ਕਹਿਣਾ ਕੁਝ ਵੀ ਹਾਲ ਦੀ ਘੜੀ ਸੰਭਵ ਨਹੀਂ ਹੈ। ਹਾਲਾਂਕਿ aam aadmi party ਦੇ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਧੱਕੇਸ਼ਾਹੀ ਤੋਂ ਬਿਨਾਂ ਇਹ ਚੋਣ ਨੇਪਰੇ ਚੜ੍ਹ ਰਹੀ ਹੈ ਤੇ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਇਹ ਦਰਜ ਹੋਵੇਗਾ। ਇਹ ਦਾਅਵੇ ਆਪੋ ਆਪਣੇ ਨੇ, ਪਰ ਦਾਅਵਿਆਂ ਦੀ ਸੱਚਾਈ ਕੀ ਹੈ, ਕੌਣ ਸੱਚਾ ਹੈ, ਕੌਣ ਝੂਠਾ, ਤੁਸੀਂ ਕੀ ਜਾਣਦੇ ਹੋ? ਤੁਹਾਡਾ ਕੀ ਵਿਚਾਰ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।